ਆ ਸਾਡਾ ਸਤਿਗੁਰੂ ਇਹਨਾਂ ਬੰਦ ਦੇ ਨੇ ਪਹਿਲੀ ਪ੍ਰਾਕਟ ਦੇ ਵਿੱਚ ਜੱਪਾ ਦਾ ਜੱਪਾ ਲਾਲ ਜੰਮੇ ਸਿੰਘ ਦੀ ਮਾਦੋ ਚਲੋ ਜੀ ਆਹ ਬਰਵਾ ਦੇ ਬੰਦ ਪਾਸੇ ਰੱਖ ਕੇ ਆ ਮੈਂ ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ ਚਲੋ ਥੋੜੀ ਸਰਕਾਰ ਦੀ ਨਲੈਕੀ ਕਰਕੇ ਬੰਦ ਟਾਈਮ ਤੋਂ ਪਾਣੀ ਛੜਦਾ ਘੜ ਤੂੰ ਬੰਦ ਤਾ ਮਦਦ ਤੇ ਆ ਜਾਓ ਓਕੇ ਹਲੇ ਕਿਸਾਨ ਹਲੇ ਵੀ ਕਿਸਾਨ ਤੇ ਕਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾਰੇ ਆ ਹਲੇ ਤੱਕ ਅੱਜ ਤੱਕ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਬੰਦਾ ਹੀ ਨਹੀਂ ਆਇਆ ਦੇਖੋ ਕਿੰਨੇ ਦਿਨ ਹੋ ਗਏ ਐਡੀ ਨਲੈਕ ਸਰਕਾਰ ਹੈ ਤੇ ਡਰਾਮੇ ਕਰਨੋਂ ਹਟਦੀ ਨਹੀਂ ਹੁਣ ਸੈਸ਼ਨ ਬੁਲਾ ਲਿਆ ਸੈਸ਼ਨ ਤੇ ਕੀ ਕੀਤਾ ਉਹਨਾਂ ਨੇ ਪਿਛਣਾ ਕੀਤੀ ਹੈ ਨਾ ਇੱਕ ਦੂਜੇ ਨੂੰ ਨੀਵਾ ਦਿਖਾਉਣ ਵਾਸਤੇ ਸੈਸ਼ਨ ਬਣਾਇਆ ਆ ਨੀਵਾ ਦਿਖਾਉਣ ਵਾਸਤੇ ਟਿਚਣਾ ਕਰਨ ਦਾ ਟਾਈਮ ਨਹੀਂ ਹੈ ਉਹ ਹੋਰ ਟਾਈਮ ਹੁੰਦੇ ਆ ਵਿਲੇ ਟਾਈਮ ਹੁਣ ਘਰ ਤੋਂ ਘਟ ਹਲੇ ਵੀ ਸ਼ਰਮ ਖਾਜੋ ਮੁੱਖ ਮੰਤਰੀ ਜੀ ਹਲੇ ਵੀ ਤੁਹਾਨੂੰ 92 ਸੀਟਾ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ ਘਰ ਤੋਂ ਘਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ ਥੋੜੀ-ਮੋਟੀ ਸੇਵਾ ਕਰ ਦਿਓ ਨਹੀਂ ਤੇ ਇਹ ਜਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਇਮੇ ਫਰੀਦ ਆਪਾ ਖੇਤਰੀ ਬਾਦ ਜੀ ਨੇ ਅੱਜ ਰਾਤ ਤੱਕ ਨਹੀਂ ਪਰ ਰਾਤ ਪਰ ਨੌਜਵਾਨਾਂ ਨਾਲ ਵੱਚ ਵੀ ਅਸੀਂ ਵੱਧ ਕੰਮ ਕਰਦੇ ਪਹਿਲਾਂ ਸਾਡਾ ਤੀਰ ਮਾਰਿਆ ਖਾਲੀ ਜਾਂਦਾ ਸੀ ਹੁਣ ਜੇ ਅਸੀਂ ਬੈਠ ਕੇ ਵੀ ਕਿਤੇ ਤੀਰ ਮਾਰ ਦਈਏ ਸਾਡਾ ਖਾਦੀ ਕੋਈ ਨਹੀਂ ਜਾਂਦਾ ਤੁਹਾਨੂੰ ਪੰਡਾ ਸਤਕਾਰ ਜਰੂਰ ਮਿਲੇਗਾ ਜਿਹੜੇ ਸਰਪੰਚੀ ਦੇ ਲੈਕੋ ਸਰਪੰਚੀਆਂ ਮੰਨ ਲੀਆਂ ਜਿਹੜੇ ਅਕਾਲੀ ਦਲ ਦਾ ਵਫਾਦਾਰੀਆਂ ਕੀਤੀਆਂ ਇੱਕ ਵਾਰੀ ਆ ਸਾਰੀਆਂ ਸੀਟਾਂ ਗੜਪੁਰ ਗੁਰਵਾਸਪੁਰ ਵਾਲੇ ਜਿੱਤੇ ਇੱਕ ਵਾਰੀ ਇੱਕੋ ਹੀ ਹੋਵੇ ਬਾਤੀ ਸਾਰੀਆਂ ਜਿੱਤੇ